ਓ ਭੁੱਸਰ ਗਏ।
Jatt ਤੇ ਪਿਆ ਉਹ ਸੱਠ ਲੱਖ ਲਾਉਂਦਾ ਦਿਨਾਂ ਦੀ ਬਸ਼ੇਰੀ ਤੇ ਸਾਲ ਨੂੰ ਕਰੋੜ।
ਲਓ ਜੀ ਬਾਈ, ਜੱਗੇ ਨੇ ਆਪਣਾ ਕੰਮ ਕਰਤਾ ਸ਼ੁਰੂ, ਕਰਤਾ ਸ਼ੁਰੂ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਈ?
ਬੰਟੀ ਬਾਈ, ਹਾਂ ਜੱਗੇ, ਖੋਇਆ ਪਾ ਬੰਦਾ ਕਿੰਨੇ ਟਾਈਮ ਬਾਅਦ ਲੱਭਿਆ ਏ?
ਸਤਿ ਸ਼੍ਰੀ ਅਕਾਲ ਜੀ। ਬਹੁਤ ਔਖਾ ਲੱਭਿਆ, ਲੱਭ- ਲੱਭਿਆ ਰਾਤ ਨੂੰ ਆ, ਦਿਨ ਚ ਨਹੀਂ ਲੱਭਦਾ,
ਬੰਟੀ ਦਿਨ ਚ ਗਾਇਬ ਹੋ ਜਾਂਦਾ।
ਦਿਨ ਚ ਗਾਇਬ।
ਦਿਨ ਚਾਰ ਸਵੇਰੇ ਚਲੇ ਜਾਈਦਾ, ਸ਼ਾਮ ਨੂੰ ਬੜੀ ਦਾ ਘਰੇ।
ਹੂੰ ਪੂਰੀ ਬਾਈ ਮੰਨਿਆ ਨਹੀਂ ਸਾਡੇ ਕੇ ਆਉਣਾ
ਹੂੰ
ਹੂੰ ਮੈਂ ਆ ਗਈ, ਗੁਰਫਤਿਹ ਆ ਗਿਆ।
ਆ, ਕਾਕਾ ਮੰਨ ਗਿਆ, ਕਹੇ ਪੂਰੀ ਦੇ ਕਾਕੇ।
ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਓ। ਬੰਟੀ ਬਾਈ ਤੜਕੇ ਤੇ ਨਿਕਲ ਜਾਂਦਾ, ਸ਼ਾਮ ਨੂੰ ਆਉਂਦਾ ਏ। ਇਹਦਾ ਅਪਾਰਟਮੈਂਟ ਲੈਣੀ ਪੈਂਦੀ ਹੈ ਕਿ ਜਾਣਾ।
ਹਾਂ, ਮਸਾਂ ਹੀ ਲੱਭਦਾ ਤਾਂ ਕਦੇ ਕਦਾਈ।
ਬੰਟੀ ਅੱਜ ਕਿੱਧਰ ਤਿਆਰੀ ਘੁੰਮਦੇ ਐ?
ਅੱਜ ਇੱਕ ਵਿਆਹ ਜਾ ਯਾਰ, ਉੱਥੇ ਜਾ ਰਹੇ
ਬੰਟੀ ਕਹਿੰਦਾ ਰਿਸ਼ਤੇਦਾਰੀ ਮੈਂ ਵਿਆਹ ਵੀ ਇਕੱਠੇ ਹੋ ਕੇ ਚੱਲਦੇ ਬਾਈ। ਹੈ ਸ਼ਾਮ ਨੂੰ ਲਾਈਟਾਂ 'ਚ ਔਖਾ ਹੀ ਹੈ ਕੰਮ, ਧੁੰਦ ਬਹੁਤ ਹੈ ਬਾਈ।
ਹੈ, ਧੁੰਦ ਬਹੁਤ ਆ, ਪਰ ਆਉਣਾ ਪਿਆ।
ਪੀਲੀਆਂ ਲਾਈਟਾਂ ਕਰਕੇ ਬੰਦਾ ਜਾ ਸਕਦਾ, ਚਿੱਟੀਆਂ 'ਚ ਦਿਖਦਾ ਘੱਟ ਹੈ।
ਚਿੱਟੀ ਧੁੰਦ ਚ ਨਹੀਂ ਕੰਮ ਕਰਦੀ,
ਦੇਖ ਲੈ,
ਹਾਂ ਜੱਗਾ ਕਹਿੰਦਾ ਉੱਲੂ ਲਾਈਟਾਂ ਲਿਆਓ ਤੇ ਲਾਓ, ਦੋ
ਉਹ ਕਰਦੀ ਆ। ਹਾਂ,
ਸਹੀ ਗੱਲ।
ਉੱਲੂ ਫੜ ਕੇ ਹੀ ਬਿਠਾ ਲੈਂਦੇ ਮੂਰੇ।
ਨਹੀਂ ਨਹੀਂ,
ਹੂੰ
ਹਾਂ
ਲਾਈਟ ਲਾਈਟ ਆ।
ਬਿਠਾ ਲੋ ਲੂ ਲਾਈਟਾਂ ਨਹੀਂ ਬਈ।
ਬੰਟੀ ਹੋਰ ਦੱਸ ਕਿਵੇਂ ਹਾਲੇ ਵਾਲੇ?
ਠੀਕ ਠਾਕ, ਤੂੰ ਸੁਣਾ ਕਿਵੇਂ?
ਵਧੀਆ।
ਐਨ ਵਧੀਆ।
ਬਾਕੀ ਬਾਈ ਸ਼ਾਮ ਦਾ ਟਾਈਮ ਹੈ, ਮੋਰਿੰਡੇ ਵਾਲਾ ਰੋਡ ਜਮਾਂ ਹੀ ਕੁਆੜ ਹੈ।
ਪਹੁੰਚ ਗਏ, ਕਾਈਨੌਰ ਆਏ ਆ।
ਦੇਖ ਕਿੰਨੇ ਨੰਬਰ ਦੇਣੇ ਮੋਰਿੰਡੇ ਵਾਲੇ ਰੋਡ ਨੂੰ?
ਮੋਰਿੰਡੇ ਵਾਲੇ ਰੋਡ ਦਾ ਬਾਈ ਬੁਰਾ ਹਾਲ ਉਹਨਾਂ, ਸਾਡਾ ਕੱਚਾ ਪਹਾੜ ਠੀਕ ਆ।
ਜ਼ੀਰੋ।
ਜ਼ੀਰੋ ਨੰਬਰ ਆ ਬਾਈ ਉਹਨੂੰ, ਇੰਨੇ
ਹੂੰ
ਹਾਂ, ਸਾਡਾ ਕੱਚਾ ਪਿਆ ਵਧੀਆ।
ਟੋਏ ਰਹੇ ਰੱਬ ਦਾ ਨਾ। ਕੱਚਾ ਪਾਹਾ ਵਧੀਆ ਏ, ਕਿਉਂਕਿ ਬਾਈ ਇੱਕ ਤਾਂ ਟਰੱਕ ਵਾਲੇ ਇੰਨੀ ਤੇਜ਼ ਆਉਂਦੇ, ਉਹ ਨਹੀਂ ਦੇਖਦੇ ਹੈਗੇ ਕਿੱਧਰ
ਉਹ ਤਾਂ
ਉਹ ਦੇ ਦੇ।
ਨੂੰ ਕੱਢਣਾ।
ਟੋਆ ਬਚਾਉਂਦੇ ਆ, ਉੱਪਰ ਨੂੰ ਚੜਾਉਂਦੇ ਆ।
ਤੂੰ ਨਹੀਂ
ਹੂੰ
ਸਹੀ ਗੱਲ ਆ,
ਬੰਟੀ, ਇਹਦਾ ਡਰਾਈਵਰ ਬੰਦਾ ਹੀ ਬਚਾ ਸਕਦਾ, ਜਿੱਕਣਾ ਆਪ ਕੱਚੇ ਮਤਾਰ ਨਹੀਂ ਪੈਣੀ ਹੈ।
ਬਹੁਤ ਸਹੀ ਗੱਲ ਆ। ਆਪ ਦੂਆ ਤਾਂ ਮੰਨ ਲਾ, ਦੂਆ ਤਾਂ ਕਹਿੰਦਾ ਵੀ ਪੀ ਦੂੰਗਾ।
ਇਹ ਕਿਆ ਖਾਣਾ, ਪਕੌੜੇ ਪਨੀਰ ਵਾਲੇ ਕਿ ਦੂਏ?
ਦੇਖਦੇ ਆ ਜੇ ਮਿਲ ਗਏ ਪਨੀਰ ਵਾਲੇ ਪਕੌੜੇ।
ਕਿਹੜੇ ਖਾਊਗਾ? ਪਨੀਰ ਵਾਲੇ ਹੀ ਖਿਲਾਊਂਗਾ ਇਹਨੂੰ, ਹੋਰ ਦੱਸ।
ਇਹ ਤਾਂ ਤਿੰਨ ਦਿਨ ਹੋ ਗਏ ਪਨੀਰ ਵਾਲੇ ਪਕੌੜੇ ਦੇ ਹੱਥ ਹੈ ਇਹਦਾ।
ਨਾ ਨਾ ਹੋਰ
ਅੱਜ ਵੀ ਖਾਇਆ ਆ ਇਹ, ਤਾਂ ਕੱਲ ਵੀ ਖਾਇਆ ਆ।
ਇਹ ਤਾਂ ਅੱਜ ਵੀ ਖਾਇਆ।
ਮੋਟਾ ਮਾਲ ਵੀ ਹੋ ਸਕਦਾ ਇਹ।
ਨਹੀਂ ਨਹੀਂ, ਉਹ ਨਹੀਂ, ਉਹ ਤਾਂ ਤੂੰ ਵਾਰ ਬੰਟੀ ਦੇ
ਹਾਂ
ਮੋਟਾ ਮਾਲ ਦਾ ਵਾਧੂ ਆ,
ਉੱਤੇ।
ਬੰਟੀ ਯਾਰ ਇਹ ਮੋਟਾ ਮਾਲ ਕਾਹਤੇ ਨਹੀਂ ਖਾਂਦਾ ਯਾਰ?
ਜਿੰਨਾ ਕਹੇ ਉਹਨੂੰ ਖਿਲਾ ਦੇਣਾ। ਚੱਲ
ਇਹ ਮੁਰਗਾ ਖਾਂਦਾ ਅੱਜ ਕੁਛ ਨਹੀਂ।
ਨਹੀਂ ਨਹੀਂ, ਨਾ, ਆਪਾਂ ਤਾਂ ਪਨੀਰ ਦੇਖਣਾ।
ਹਾਂ ਦੰਦੀ ਵੱਢੂਗਾ,
ਸੈਂਟ ਛਿੱਟ ਲਾਊਗਾ ਵਿੱਚ, ਝਟ ਲਾਊਗਾ,
ਪਨੀਰ ਹੋ ਗਿਆ ਠੀਕ ਆ, ਨਹੀਂ ਆਲੂ ਤਾਂ ਹੋਣਗੇ। ਆਲੂ ਨਾਲ ਆੜੀ ਆ,
ਆਲੂ ਖਿਲਾ ਲੈਣੇ ਬੰਟੀ ਹੈ।
ਖਿਲਾ ਦੂੰਗੇ ਆਲੂ।
ਆਲੂ ਨਾਲ ਆੜੀ ਆ।
ਬੰਟੀ ਇੱਕ ਹੈ ਬਾਈ, ਮੋਟਰਸਾਈਕਲ ਬਣੀ ਆ ਹੋਣਾ ਕਿਸੇ ਪਾਸੇ ਵੀ, ਹੁਣ ਠੰਡ ਬਹੁਤ ਹੋ ਗਈ ਕਿ ਨਹੀਂ
ਨਾ ਠੰਡ ਜ਼ਿਆਦਾ, ਬਿਮਾਰ ਹੋਣ ਵਾਲਾ ਕੰਮ।
ਮੈਂ ਤਾਂ ਬਾਈ ਰੋਜ਼ ਜਾਂਦਾ,
ਬਾਈ? ਬੰਟੀ ਜਾ ਸਕਦਾ ਹੈ।
ਇਹ ਤਾਂ ਕਿਤੇ ਵੀ ਜਾ ਸਕਦਾ।
ਮੈਂ ਜਿੱਥੇ ਮਰਜ਼ੀ ਲੈ ਜਾ।
ਹਾਂ ਚਲੋ ਬੰਟੀ ਆਏ ਆ, ਮੋਟਰਸਾਈਕਲ ਜਿੱਥੇ ਨੂੰ ਮਰਜ਼ੀ ਕੱਢ ਲੈ, ਸੌਖਾ ਯਾਰ।
ਹਾਂ,
ਹਾਂ, ਗੱਡੀ ਭੀੜ
ਬਾਜ਼ਾਰ ਬਜੂਰ ਮਾ
ਹੁਣ ਨੂੰ ਤਾਂ ਆਪਾਂ ਕੱਦੇ ਉਰੇ ਹੁੰਦੇ,
ਭੜੱਕੇ ਚ ਨਹੀਂ।
ਉਦੋਂ ਬਾਜ਼ਾਰ ਮੈਂ ਗੱਡੀ ਬਾੜ ਲਈ ਸੀ, ਔਖੀ ਕੱਢੀ ਆ।
ਹੂੰ
ਨਿਕਲਦੀ ਨਹੀਂ।
ਚੱਲੀਏ।
ਚਲੋ ਜੀ।
ਚਲੋ,
ਲਓ ਜੀ ਬਾਈ, ਜੱਗੇ ਨੇ ਆਪਣਾ ਕੰਮ ਕਰਤਾ ਸ਼ੁਰੂ, ਕਰਤਾ ਸ਼ੁਰੂ। ਇਹਦੇ ਨਾਂ ਦੀ ਮੈਂ ਇੱਕ ਪਹਿਲੀ, ਇਹਦੇ ਨਾਂ ਦੀ ਇੱਕ ਪਹਿਲੀ ਵੱਧ ਰਖਾ ਲਈ
ਤੇਰੀ ਪਲੇਟ ਕਿੱਥੇ ਰੱਖੀ ਆ? ਜਿਹੜੀ ਪਲੇਟ ਥੱਲੇ ਰੱਖੀ ਆ ਉਹ ਕੱਢ ਲਾ ਆਪਣੀ, ਜਿਹਦੇ ਹੱਡੀਆਂ ਐ।
ਹੈ ਨਹੀਂ ਨਾ
ਤੂੰ ਆਲੂ ਵਾਲਾ ਨਹੀਂ ਹੈਗਾ।
ਸਾਡੀ। ਹਾਂ ਲਈ ਓਏ
ਹਾਂ,
ਲਾਊਗਾ ਜਿੱਦਣ ਇਹ ਪੀਣ ਲੱਗ ਪਿਆ।
ਠੀਕ ਹੈ ਠੀਕ ਹੈ।
ਉਹਦਾ ਗਾ ਨਹੀਂ ਆਉਣਾ। ਓ ਪੁੱਸਰ ਗਏ। ਲਓ ਜੀ ਬਾਈ, ਖੇੜੀ ਪਿੰਡ ਆ ਗਏ ਤੇ ਇੱਥੇ ਮੈਰ ਸਿੰਧੂ ਪੜ੍ਹਦੇ ਹੁੰਦੇ ਨੇ ਬਾਈ ਸਕੂਲ ਚ, ਵਿੱਚੇ ਹਰਸ਼ਵੀਰ। ਆਹ ਸਕੂਲ ਆ ਸਾਡਾ ਬਾਈ। ਜਦ ਦੇ ਟਾਈਮ 'ਚ ਕੰਧ ਨੀਵੀਂ ਹੁੰਦੀ ਸੀ, ਉਹ ਪਿੱਲਰਾਂ ਤੇ ਵੀ ਨੀਵੀਂ ਹੁੰਦੀ ਸੀ। ਕੰਧ ਪਰ ਨੂੰ ਸਾਈਕਲ ਟਪਾ ਕੇ ਬਹੁਤ ਭੱਜੇ ਅਸੀਂ, ਤੈਨੂੰ ਯਾਦ ਆ?
ਯਾਦ ਆ, ਯਾਦ ਆ।
ਆ ਪਿੱਲਰਾਂ ਤੇ ਵੀ ਨੀਵੀਂ ਕੰਧ ਹੁੰਦੀ ਸੀ ਬਾਈ, ਦੁਬਾਰਾ ਹੋਈ ਵੀ ਹੈ। ਆਹ ਸਕੂਲ ਦਾ ਗਰਾਊਂਡ ਬਾਈ ਸਭ ਤੋਂ ਬੜਾ ਏ ਸਿੰਧੂ ਹੈ,
ਬਹੁਤ ਬੜਾ ਏ।
ਘੱਟੋ ਘੱਟ ਬਾਈ ਤਿੰਨ ਚਾਰ ਪੰਜ ਕਿੱਲਿਆਂ 'ਚ ਹੋਣਾ। ਤੁਹਾਨੂੰ ਦਿਖਾ ਦੂੰਗਾ ਬੈਕ ਸਾਈਡ ਨੂੰ।
ਤੇ ਕਿੰਨਾ ਲੱਗਿਆ ਹੁੰਦਾ ਤਾਂ
ਇੱਥੇ ਗੰਨਾ ਲੱਗਿਆ ਹੁੰਦਾ ਨਾ, ਇੱਥੇ ਵੀ ਲੁਕ ਜਾਂਦੇ ਨੇ।
ਕੰਨੇ 'ਚ ਬੈਠੇ ਰਹਿਣਾ।
ਇਹ ਆ ਦਿਖਾ ਹੁੰਦਾ ਤੁਹਾਨੂੰ ਇੱਧਰ ਤੇ, ਇੱਥੇ ਗੰਨਾ ਹੁੰਦਾ ਤਾਂ ਹੁਣ ਹੈ ਨਹੀਂ। ਹਲੇ ਵੀ ਸਕੂਲ ਦਾ ਥੋੜਾ ਜਿਹਾ ਮੋਡੀਫਾਈ ਹੋ ਰਿਹਾ ਬਾਈ। ਉਹ ਸਾਹਮਣੇ ਗਰਾਊਂਡ ਦੇਖ ਲਓ ਤੁਸੀਂ, ਆਹ ਰੋਡ ਨੂੰ ਆਏ ਕਰਦੇ ਨੇ। ਜਿਹਨੂੰ ਇਹ ਜੱਦਾ ਹੀ ਟੁੱਟਿਆ ਪਿਆ, ਇਹ
ਜਾਂਦਾ ਹੀ ਟੁੱਟਿਆ।
ਟੁੱਟਿਆ ਵਾ ਤਾਂ ਬਾਈ ਇਹ ਸੁੱਕਦਾ ਨਹੀਂ ਹੈਗਾ, ਜਿੱਕਣਾ ਸਿਆਲ ਚ ਧੁੱਪ ਪੈਂਦੀ ਨਹੀਂ ਹੈਗੀ।
ਇੱਧਰ ਨਹਿਰ ਆ ਗਈ।
ਇੱਧਰ ਨਹਿਰ ਆ ਗਈ, ਨਹਿਰ ਕਰਕੇ ਲੱਗ ਬੂਟੇ ਲਾਉਣ ਕਰਕੇ ਗਿੱਲੇ ਹੀ ਰਹਿੰਦਾ।
ਨਾਰੀਅਲ ਬਹੁਤ ਫੜੇ ਉਰੇ
ਪੂਰੇ ਤੇ ਨਾਰੀਅਲ ਬਹੁਤ ਫੜੇ ਬਾਈ, ਖਾਦੇ ਐਨ ਪੂਰੇ ਰੱਜ ਰੱਜ।
ਲੱਭੀ ਨੇ ਬਹੁਤ ਖੜਾਏ।
ਤੇ ਬਾਕੀ ਆਹ ਸਾਈਡ ਨੂੰ ਬਾਈ ਜਦ ਜਾਂਦੇ ਨਾ, ਆਹ ਸਾਈਡ ਨੂੰ ਸਿਰੇ ਤੱਕ ਦਰਖਤੇ ਲੱਗੇ ਪਏ ਐ। ਪਾਰਲੀ ਸਾਈਡ ਦੂਈ ਨਹਿਰ ਹੈ, ਕੱਚੀ ਐ ਨਹੀਂ ਨਾ, ਨਦੀ ਨਦੀ ਜਾਂਦੀ ਸਿਰੇ ਤੱਕ। ਤੁਰ ਕੇ ਬਹੁਤ ਆਏ ਸੀ ਇੱਧਰ ਨੂੰ,
ਤੁਰ ਕੇ ਜਾਣਾ, ਤੁਰ ਕੇ ਆਉਣਾ।
ਟਾਈਮ ਟਾਈਮ ਦੀਆਂ ਗੱਲਾਂ ਬਾਈ।
ਟਾਈਮ ਟਾਈਮ ਦੀ ਗੱਲ ਆ।
ਲਓ ਜੀ ਬਾਈ, ਸਾਡੀਆਂ ਪੁਰਾਣੀਆਂ ਯਾਦਾਂ। ਕਿਹੜੀ ਸਕੂਲ 'ਚ ਆ ਪੜ੍ਹਦੇ ਤੇ ਅਸੀਂ ਉਰੇ ਨਾਰੀਅਲ ਫੜਨ ਆਏ ਕਰਦੇ ਤੇ, ਯਾਦ ਹੈ?
ਬਹੁਤ ਨਾਰੀਅਲ ਫੜੇ ਹੋਏ ਆ।
ਕਿਉਂਕਿ ਦੋ ਤਿੰਨ ਬਾਈ ਸਾਡੇ ਯਾਰ ਮਿੱਤਰ ਖੇੜੀ ਦੇ ਤੇ ਉਹਨਾਂ ਨੂੰ ਤਾਰੀ ਆਉਂਦੀ ਸੀ। ਇੱਕ ਵਾਰ ਮੈਂ ਡੁੱਬ ਵੀ ਗਿਆ ਤਾਂ ਮੈਨੂੰ ਜੂੜੇ ਤੇ ਵੜ ਕੇ ਕੱਢਿਆ ਤਾਂ ਹੈ ਜ਼ਿਆਦਾਤਰ
ਹੂੰ, ਬਹੁਤ
ਇਹ ਬਾਈ।
ਉਹ ਪਾਰ ਕਰਕੇ ਫਿਰ ਮੁੜੇ ਆਉਂਦੇ ਤੇ ਹੁਣ ਤਾਂ ਚੱਲ ਘਟ ਗਈ।
ਹਾਂ, ਕਿਉਂਕਿ ਬਾਈ ਸਕੂਲ ਤੇ ਉਹ ਥੋੜੀ ਜਿਹੀ ਚੌੜੀ ਹੁੰਦੀ ਸੀ, ਉਹ ਗਾਹਾਂ ਵਾਲੇ ਨਾ ਥੋੜਾ ਜਿਹਾ।
ਹਾਂ, ਚੌੜੀ ਆ ਉਰੇ ਘਟ ਗਈ, ਉਰੇ ਨਾ ਬੰਨਾ ਲਾਤਾ ਉਹਨਾਂ ਨੇ, ਪਰਲੇ ਪਾਸੇ ਪਾਣੀ ਚਲਾਉਣਾ ਹੁਣ।
ਹਾਂ, ਉਹ ਬਾਈ ਨਾਰੀ, ਹਾਂ ਮਤਲਬ ਇੱਕ ਸਾਈਡ ਤੇ ਪਰੇ ਜਾ ਕੇ ਨਾਰੀਅਲ ਫੜ ਕੇ ਇੱਧਰ ਆ ਜਾਂਦੇ ਤੇ, ਕਿਉਂਕਿ ਬਾਈ ਯਾਰ ਆਹ ਨਾ ਕਈ ਵਾਰ ਕੱਟ ਹੁੰਦਾ ਜਿੱਦਾਂ ਆ ਲਾਗ, ਕਈ ਵਾਰ ਬਹੁਤ ਡੂੰਘੀ ਹੁੰਦੀ, ਗਿਰਦੀ ਸਾਰੇ ਬੰਦਾ ਵਿੱਚੇ ਜਾਂਦਾ ਏ। ਹੁਣ ਤਾਂ ਇਹ ਤਕਰੀਬਨ ਜਦ ਬਾਈ ਉਰੇ ਨਦੀ ਟੁੱਟੀ ਤੀ ਨਾ, ਉਹਦੇ ਕਰਕੇ ਰੇਤਾ ਹੜ ਕੇ ਆ ਗਿਆ ਨਾ, ਰੇਤਾ ਆ ਗਿਆ ਬਾਈ ਯਾਰ ਹੜ ਕੇ, ਕਿਉਂਕਿ ਦੋ ਦਿਨ ਲਗਾਤਾਰ ਪਾਣੀ ਚੱਲੀ ਗਿਆ, ਕੱਚਾ ਰੇਤਾ ਆ ਕੇ ਫੇਰ ਚ ਪੈ ਗਿਆ, ਤਾਂ ਕਰਕੇ ਉੱਚੀ ਨੀਵੀਂ ਜੀ ਹੋ ਗਈ ਇਹ।
ਰੇਤਾ ਬਹੁਤ ਆ ਗਿਆ ਉਰੇ।
ਪਹਿਲਾਂ ਠੀਕ ਸੀ।
ਪਹਿਲਾਂ ਠੀਕ ਸੀ, ਇੱਥੇ ਤੱਕ ਪਾਣੀ ਚੱਲਦਾ ਤਾ ਪਹਿਲਾਂ ਤਾਂ, ਉਰੇ ਤੱਕ।
ਹਾਂ ਹੂੰ ਉਰੇ ਤੱਕ ਪਾਣੀ ਚੱਲਦਾ ਤਾ, ਬਾਕੀ ਫਿਰ ਉਹਨੇ ਸਿਸਟਮ ਬਾਈ ਥੋੜਾ ਜਿਹਾ ਖਰਾਬ ਕਰਤਾ।
ਉਹਦੇ ਕਰਕੇ ਹੋ ਗਿਆ ਖਰਾਬ। ਬਹੁਤ ਨਾਰੀਅਲ ਖਾਦੇ ਉਰੇ, ਜਿੰਨੇ ਉਰੇ ਨਾਰੀਅਲ ਖਾਦੇ ਕਦੇ ਖਾਦੇ ਨਹੀਂ ਹੋਣੇ।
ਹਾਂ, ਬਾਕੀ ਬਾਈ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ ਹੈ ਬਾਈ, ਉਹ ਤੁਸੀਂ ਵੀਡੀਓ ਤੇ ਬਾਅਦ ਮਾ ਦੇਖ ਲਿਓ। ਉੱਥੇ ਵੀ ਅੱਜ ਕੁਦਰਤੀ ਸਲਾਹ ਜੀ ਬਣੀ ਜਾਏ।
ਬਸ ਕੁਦਰਤੀ ਉਹ ਮੌਕੇ ਦੀ ਸਲਾਹ ਬਣੀ ਜਾਏ।
ਹੂੰ ਬਾਕੀ ਅਸੀਂ ਮੋਟਰਸਾਈਕਲ ਬਾਈ ਖਿੱਚਤਾ ਆਪਣਾ। ਠੀਕ, ਮੋਟਰਸਾਈਕਲ ਵਧੀਆ ਵੈਸੇ, ਜਿਸ ਨੂੰ ਦੇਖਿਆ ਜਾਵੇ ਜਿੱਥੇ ਮਰਜ਼ੀ ਬਾੜ ਲਾ ਆਪਣਾ।
ਹਾਂ, ਮੋਟਰਸਾਈਕਲ ਠੀਕ ਆ, ਬਸ ਥੋੜ੍ਹੀ ਜਿਹੀ ਜਾਣ ਲੱਗੇ ਦਿੱਕਤ ਹੋਈ ਆ।
ਬਾਕੀ ਮੋਟਰਸਾਈਕਲ ਨੇ ਸਾਡੇ ਨੇ ਥੋੜਾ ਤੇਲ ਜ਼ਿਆਦਾ ਖਾ ਲਿਆ।
ਨਹੀਂ, ਤੇਲ ਤਾਂ ਨਹੀਂ, ਠੰਡ ਲੱਗੀ ਥੋੜ੍ਹੀ ਜਿਹੀ।
ਹਾਂ, ਤੇਲ ਕਿੰਨਾ ਖਾਦਾ?
ਤੇਲ ਤਾਂ ਕਿੰਨਾ ਖਾਧਾ ਹੋਊਗਾ,
ਤੇਲ ਖਾਂਦਾ ਹੀ ਨਹੀਂ ਹੈਗਾ ਸਿੰਧੂ, ਕਹਿੰਦਾ ਜਰਬੀ ਸੂਈ ਦੇਖਦੇ ਕਿੱਥੇ ਹੈ।
ਸੌ ਨੱਬੇ ਕਿਲੋਮੀਟਰ ਪਈ ਆਪਾਂ ਨੂੰ ਬਾਟ।
ਹਾਂ, ਸੂਈ ਗਿਰੀ ਹੈ।
ਨਾ, ਉੱਥੇ ਹੀ ਖੜੀ ਆ, ਬਥੇਰੀ ਹੈ ਉਰੇ ਜਾ।
ਹਾਂ, ਐਵਰੇਜ ਹੈਗੀ। ਹਾਂ, ਪੈਸ਼ਨ ਨਹੀਂ ਹੈਗੀ।
ਨਾ, ਪੈਸ਼ਨ ਦੀ ਘੱਟ ਆ।
ਹਾਂ ਬਾਈ, ਕਹਿ ਵੀ ਐਵਰੇਜ ਦੇ ਰਾਜੇ ਆ ਮੋਟਰਸਾਈਕਲ ਇਹ, ਮੈਂ ਦੇਖਿਆ ਏ। ਲਾ ਦੂ ਚਾਰ ਕਿਹੜੇ ਹੋਰ।
ਲਾ ਦੇਣੇ ਆ।
ਟੈਂਕੀ ਫੁੱਲ ਹੈ, ਟੈਂਕੀਆਂ ਬਾਈ ਫੁੱਲ ਤਾਂ ਕਰਾ ਲਈਆਂ ਤੇ ਸਾਡੇ ਕਹਿੰਦੀ ਤੇਲ ਦਾ ਰੌਲਾ ਜਿਹਾ ਪੈ ਜਾਂਦਾ ਏ।
ਟੈਂਕੀ ਫੁੱਲ। ਤੇਲ ਦਾ ਸਾਡੇ ਤੀਏ ਦਿਨ ਰੌਲਾ ਪਿਆ ਜਾਂਦਾ।
ਤੀਏ ਚੌਥੇ ਦਿਨ ਕਹਿ ਦਿੰਦੇ ਪੰਪ ਬੰਦ ਹੋ ਜਾਣਾ। ਸਿੰਧੂ ਨੇ ਵੀ ਸੌ ਡੇਢ ਸੌ ਲੀਟਰ ਡੀਜ਼ਲ ਲੈ ਕੇ ਰੱਖ ਲਿਆ ਦੋਹੇ ਮੋਟਰਸਾਈਕਲ। ਮੋਟਰਸਾਈਕਲ ਕਿੰਨਾ ਤੇਲ ਪਿਆ
ਬਾਰਾਂ ਕੁ ਸੌ ਰੁਪਏ ਦਾ ਤੇਲ ਪਿਆ।
ਮੋਟਰਸਾਈਕਲ? ਮੈਂ ਡੀਜ਼ਲ ਦੀਆਂ ਕੈਨੀਆਂ ਭਰਾ ਕੇ ਰੱਖ ਲਈਆਂ।
ਹੂੰ, ਡੀਜ਼ਲ ਦੀਆਂ ਕੈਨੀਆਂ ਭਰਤੀਆਂ।
ਹੂੰ ਬਾਕੀ ਬਾਈ ਧੁੱਪ ਦੇ ਦਰਸ਼ਨ ਅੱਜ ਹੋਏ ਆ।
ਉਹਨੇ ਨਹਾ ਕੇ ਦੇਖੀ ਆ ਅੱਜ?
ਹੈ, ਨਹਾ ਕੇ ਦੇਖ ਲਿਆ, ਪਾਣੀ ਠੰਡਾ ਮੈਂ ਦੇਖਿਆ ਹੱਥ ਲਾ ਕੇ ਨਾ, ਕੋਸਾ ਨਹੀਂ ਹੈਗਾ, ਮੈਂ ਦੇਖ ਲਿਆ ਪਾਣੀ ਬਹੁਤ ਠੰਡਾ ਏ।
ਦੇਖਦੇ ਕੋਸਾ ਜਿਹਾ ਹੋਏ ਤਾਂ ਨਹਾਉਣਾ। ਬਾਈ ਠੰਡਾ ਬਹੁਤ ਆ।
ਹਾਂ, ਠੰਡਾ ਪਾਣੀ ਨਾ
ਨਾ, ਨਹਾਉਣਾ ਨਹੀਂ ਹੈਗਾ, ਕੈਂਸਲ, ਨਹਾਉਣਾ ਕੈਂਸਲ।
ਨਹਾਉਣਾ ਕੈਂਸਲ, ਠੰਡਾ ਨਹੀਂ ਹੈਗਾ। ਬਾਕੀ ਬਾਈ ਅੱਜ ਧੁੱਪ ਦੇਖੀ ਆ ਥੋੜੀ ਜੀ, ਜਿਹੜੀ ਮਤਲਬ ਲੰਬਾ ਟਾਈਮ ਰਹੀ ਆ। ਜੀ ਕਿੰਨੇ ਵਜੇ ਆ ਗਈ ਤੀ?
ਅੱਜ ਤਾਂ ਨੌ ਕੁ ਵਜੇ ਨਿਕਲ ਗਈ ਸੀ।
ਨੌ ਵਜੇ ਆ ਗਈ ਤੀ ਬਾਈ। ਦੇਖ ਲਓ ਹੁਣ ਵੀ ਪੰਜ ਵਜੇ ਦਾ ਟਾਈਮ ਹੈ, ਐਨ ਪੂਰੀ ਧੁੱਪ ਹੈ। ਹੁਣ ਮੇਰੇ ਹਿਸਾਬ ਨਾਲ ਚੱਲ ਪੈਣਾ ਕੰਮ,
ਹੁਣ ਹੋ ਜਾਣਾ, ਮੌਸਮ ਖੁੱਲ ਜਾਣਾ।
ਮੌਸਮ ਖੁੱਲ ਜਾਣਾ। ਬਾਕੀ ਬਾਈ ਅਸੀਂ ਵਿੱਚ ਨੂੰ ਲੰਘ ਕੇ ਗਏ ਆ, ਸਾਡੇ ਉਰੇ ਧੁੱਪ ਦੀ, ਚਮਕੌਰ ਤੇ ਗਾਹਾਂ ਫੇਰ ਧੁੰਦ ਸ਼ੁਰੂ, ਮੋਰਿੰਡੇ ਤੱਕ, ਮੋਰਿੰਡੇ ਤੇ ਬਸੀ ਤੱਕ ਫੇਰ ਧੁੰਦ, ਬਸੀ ਤੇ ਗਾਹਾਂ ਫੇਰ ਧੁੱਪ ਦੀ।
ਫਤਿਹਗੜ੍ਹ ਸਾਹਿਬ ਤੋਂ ਉੱਪਰ ਜਾ ਕੇ ਨਿਕਲੀ ਆਪਾਂ ਨੂੰ।
ਹਾਂ, ਵਿੱਚ ਨੂੰ ਇੱਕ, ਇੱਕ ਵਾਰ ਤਾਂ ਬਾਈ ਅਸੀਂ ਕੱਪੜੇ ਘੱਟ ਪਾ ਕੇ ਗਏ ਤੇ ਠੰਡ ਲੱਗੀ ਪੂਰੀ।
ਅਸੀਂ ਤਾਂ ਮੋਟਰਸਾਈਕਲ ਖੜਾ ਕੇ ਬੱਸ ਚੜ੍ਹਨ ਲੱਗੇ ਤੇ ਵੀ ਠੰਡੇ ਬਹੁਤ ਆ, ਸੂਰਜ ਤਾਂ ਸਾਨੂੰ ਦਿਖੇ ਨਹੀਂ ਆਉਣ ਲੱਗੇ।
ਹਾਂ, ਠੰਡ ਬਹੁਤ ਹੈ। ਇੱਕ ਬੜੀ ਐਂਬੂਲੈਂਸ ਜਾਂਦੀ ਰਹੀ, ਮੈਂ ਸਿੰਧੂ ਨੂੰ ਕਿਹਾ ਵੀ ਸਾਡੇ ਮੋਟਰਸਾਈਕਲ ਵਿੱਚ ਲੱਦ ਲੈ ਕਿ ਦੋਹੇ ਬਿਮਾਰ ਹੈ।
ਅਸੀਂ ਤਾਂ ਦੋਵੇਂ ਬਿਮਾਰ ਆ, ਤੀਆ ਸਾਡਾ ਮੋਟਰਸਾਈਕਲ ਹੈ।
ਚਲੋ ਹੌਲੀ ਹੌਲੀ ਤਰਸੇ ਕਰਨਾ ਵੀ ਠੰਡ ਨੂੰ ਆ ਜਾ।
ਉਹ ਆਪਣੇ ਨਾਰੀਅਲ ਆ ਗਿਆ, ਉਹ ਦੇਖ
ਹਾਂ ਆ ਗਿਆ ਨਹੀਂ ਕਿੱਥੇ ਹੈ
ਦੇਖ ਲਾ, ਫੜੂੰਗਾ। ਉਹ ਪਰਲੇ ਪਾਸੇ ਆਉਂਦਾ ਪਾਰ।
ਨਾਰੀਅਲ? ਨਾ ਨਾ ਆਏਂ ਦਾ ਇੱਕ ਉਹ ਲਾਗ ਵੀ ਲੱਗਿਆ ਪਿਆ ਦੇਖ ਨਾਰੀਅਲ ਹੈ।
ਹਾਂ, ਮੈਨੂੰ ਤਾਂ ਤੈਰਨਾ ਨਹੀਂ ਆਉਂਦਾ। ਨਾਰੀਅਲ ਹੀ, ਹਾਂ ਨਾਰੀਅਲ ਆ।
ਨਾਰੀਅਲ ਬਾਈ ਸ਼ਹਿਰ ਸ਼ੂਰ ਵਾਲੇ ਗੇਰੀ ਜਾਂਦੇ ਆ, ਸਾਡਾ ਕੰਮ ਬਣ ਜਵੇ, ਸਾਡੇ ਵਰਗੇ ਖਾਈ ਜਾਂਦੇ, ਕਹਿੰਦੇ ਪਾਣੀ 'ਚ ਸ਼ੁੱਧ ਹੋ ਜਾਂਦਾ ਏ।
ਕੰਮ ਤਾਂ ਹੀ ਬਣੂਗਾ ਜੇ ਅਸੀਂ ਖਾਵਾਂਗੇ।
ਹੈਂ ਕਿਸੇ ਦਾ ਕੰਮ ਤਾਂ ਹੀ ਬਣੂਗਾ ਜੇ ਕੋਈ ਖਾਊਂਗਾ। ਹੈ ਹੈਂ ਆ ਦੇਖੋ ਬਾਈ ਏਦਾਂ ਜਿੱਕਣਾ ਲਾਗਬਾਸ ਵਾਲੇ ਹੁੰਦੇ ਆ ਵੀ ਖਾਦਾ ਵੇਖ ਨਾਰੀਅਲ।
ਆ ਦੇਖ,
ਨਾਰੀਅਲ ਹੈ ਖਰਾਬ ਹੈ ਕਿ ਠੀਕ ਹੈ?
ਆਹ ਲੱਗਦਾ
ਸਾਈਡ 'ਤੇ ਲੱਗਿਆ ਪਿਆ ਲੱਗਦਾ ਠੀਕ ਹੈ ਮੈਨੂੰ।
ਆਹ ਦੇਰ ਦਾ ਦੋ ਪਏ ਆ,
ਹੈਂ ਹੈਂ ਦੋ ਜੋੜਾ ਪਿਆ ਹੈ, ਦੇਖ ਤਾਂ ਖਰਾਬ ਹੈ,
ਖਰਾਬ ਆ, ਕਾਫੀ ਦੇਰ ਦਾ ਪਿਆ।
ਪੁਰਾਣਾ ਪਿਆ ਹੈ। ਚੱਲਦਾ ਤਾਂ ਫੇਰ ਗੱਬੇ ਗੱਬੇ ਹਟ ਕੇ ਆਏ ਕਰਦਾ। ਬਾਕੀ ਬਾਈ ਜਦੋਂ ਨਦੀ ਟੁੱਟੀ ਦੀ ਨਾ, ਨਦੀ ਦੇ ਦਰਖਤ ਬਹੁਤ ਹੜ ਕੇ ਆਏ ਪਿਆ। ਦੇਖੋ ਉਦਾਂ ਹੀ ਪਿਆ ਹਲੇ ਵਿੱਚ ਸਿੰਧੂ। ਆਹ ਪਿਆ, ਆਹ ਪਿਆ, ਇੱਕੋ ਸਾਹਮਣੇ ਆਹ ਪਿਆ ਏ, ਗਾਹਾਂ ਵੀ ਪਏ ਆ। ਸਫਾਈ ਸਫੂਈ ਤਾਂ ਨਹੀਂ ਹੋਈ, ਬਸ ਬੰਨੇ ਲਾਇਆ, ਹੋਰ ਤਾਂ ਕੁਝ ਨਹੀਂ ਕਰਿਆ ਉਹਨਾਂ ਨੇ।
ਬੰਨੇ ਲਾਇਆ, ਹੋਰ ਤਾਂ ਕੁਛ ਨਹੀਂ। ਦੇਖਾਂ ਖੋਲ ਕੇ, ਇਹ ਨਿਕਲਣਾ ਤਾਂ ਕੁਛ ਨਹੀਂ, ਇਹ ਚ ਖਰਾਬ ਆ।
ਨਹੀਂ ਇਹ ਖਰਾਬ ਹੈ ਬੰਨ ਵੀ ਬਾਈ, ਘੱਟੋ ਘੱਟ ਜਾਂ ਲਾਉਣ ਲੱਗੇ ਵੀ ਨਾ, ਦੁਬਾਰਾ ਪਾਣੀ ਫੇਰ ਆ ਗਿਆ ਤੇ ਫੇਰ ਟੁੱਟ ਗਿਆ। ਮੈਂ ਕਹਿੰਦਾ ਸਿੰਧੂ ਖਾਸਾ ਪੈਸਾ ਖਰਚ ਹੋਇਆ ਇਹਦੇ ਉੱਪਰ।
ਬਹੁਤ ਪੈਸਾ ਲੱਗ ਗਿਆ,
ਨਹੀਂ ਮਹੀਨਾ ਹੀ ਚੱਲੀ ਗਿਆ ਕੰਮ
ਦੋ ਮਹੀਨੇ ਲੱਗੇ ਹੋਣੇ ਆ,
ਤਕਰੀਬਨ। ਮੈਂ ਕਹਿੰਦਾ ਬਾਈ ਜਿੰਨਾ ਕਹਿ ਦੋ ਉਨਾ ਗੱਡ ਖਾਨਾ ਲੱਗਿਆ ਇਹਨਾਂ, ਦੇਖਿਆ ਨਹੀਂ ਕਿਤੇ, ਮਸ਼ੀਨਾਂ ਹੀ ਪੰਦਰਾਂ ਵੀਹ ਤੀਆਂ ਚਾਈਨ ਵਾਲੀਆਂ।
ਤਾਂ ਹੀ ਲੱਗ ਗਿਆ, ਨਹੀਂ ਕਿੱਥੇ ਲੱਗਣਾ ਵਾ ਇਹ।
ਹੂੰ ਪਰ ਹੁਣ ਨਹੀਂ ਟੁੱਟਦੀ ਕਹਿੰਦੇ, ਇਹੋ ਜਿਹਾ ਕੋਕੇ ਜੜ ਤੇ ਹੁਣ ਤਾਂ ਪਿੱਛੇ ਹੀ ਟੁੱਟ ਗਈ ਹਨਾ, ਮੂਹਰੇ ਟਾਈਟ ਹੋ ਗਈ।
ਹੂੰ
ਹਾਂ ਆਹ ਦੇਖੋ ਡੈਮੋ ਕਰਨ ਲੱਗਿਆ, ਡੂੰਗਾ ਬਹੁਤ ਆ ਉਰੇ ਭਰਾਵਾ। ਇਹ ਮੂਹਰੇ ਮੂਹਰੇ ਹੀ ਤੈਨੂੰ ਲੱਗਦਾ ਏ ਪੂਰਾ ਡੋਬੂ ਆ ਬਾਈ ਇਹ। ਇਹਨੂੰ ਛਾਲ ਮਾਰਦੇ ਬੂਟਾ ਫੜ ਲਈ, ਮੈਂ ਇਹਨੇ ਰੱਸਾ ਲਿਆਉਂਗਾ ਘਰ ਤੇ ਜਾ ਕੇ,
ਬਹੁਤ ਪਾਣੀ ਦਾ ਲੈ ਜੰਨ ਤਾਂ ਰੱਸਾ ਲੈ ਕੇ ਆਉਣਾ, ਮੈਂ ਥੱਲੇ ਲੱਗ ਜਾਣਾ।
ਟੁੱਟ ਜਾਣਾ ਨਾ ਉਹ।
ਟੁੱਟਣਾ ਕਿੱਥੇ ਆ, ਮੈਂ ਟੱਪ ਜਾਣਾ ਚਮਕੌਰ।
ਹਾਂ ਚਮਕੌਰ ਟੱਪ ਜਾਣਾ ਹੈ। ਚੱਲੀਏ ਫਿਰ
ਹੋਰ
ਅੱਗੇ ਦਾ ਬਾਈ। ਇੱਥੇ ਮਾੜੇ ਮੋਟੇ ਡੰਗਰ ਬੱਚੇ ਵਾਲੇ ਫਿਰੇ ਕਰਦੇ ਤੇ ਹੁਣ ਗੁੱਜਰ ਗਾਜਰ ਵੀ ਨਹੀਂ ਹੈਗੇ, ਨਹੀਂ ਤਾਂ ਇੱਥੇ ਊਂ ਚਾਰੀ ਜਾਂਦੇ।
ਗੁੱਜਰ ਪਰਾਂ ਚੱਲ ਗਏ ਹੁਣ ਪਰਲੇ ਪਾਸੇ, ਨਹੀਂ ਉਰੇ ਚਾਰ ਹੀ ਜਾਂਦੇ ਤੇ ਹੁਣ
ਹਾਂ ਨਹੀਂ ਉਰੇ ਚਾਰੀ ਜਾਏ ਕਰਦੇ ਤੇ ਨਾ, ਕਿਉਂਕਿ ਜਿਹੜੇ ਰਸਤੇ ਨੂੰ ਅਸੀਂ ਲੰਘ ਕੇ ਆਏ ਵੀ ਉਹ ਗੁੱਜਰਾਂ ਨਹੀਂ ਬਣਾਇਆ ਪਤਾ।
ਹੁਣ ਪਰਾਂ ਚੱਲ ਗਏ ਗੁੱਜਰ।
ਇਹਨੂੰ ਆਕਣਾ ਨਹੀਂ ਹੋ ਗਿਆ ਜੀ ਕਣਾ ਕਿਤੇ ਪੌੜੀ ਨਾ ਮੈਂ ਖੇਤੀ ਕਰੇ ਕਰਦੇ ਪਹਾੜਾਂ 'ਚ ਦੇਖ।
ਪਾਣੀ ਚੱਲਿਆ ਵਾ ਨਾ ਘਟਦਾ, ਫਿਰ ਘਟੀ ਗਿਆ, ਉੱਥੇ ਵਾਢਾ ਧਰੀ ਗਿਆ।
ਹਾਂ ਆ ਦੇਖੋ ਬਾਈ ਪੌੜੀਆਂ ਬਣ ਗਿਆ ਸਟੈਪ।
ਇਹ ਪਾਣੀ ਪਹਿਲਾਂ ਉੱਪਰ ਚੱਲਿਆ ਵਾ ਤਾਂ ਫਿਰ ਘਟਦਾ ਘਟਦਾ ਜਿਵੇਂ ਵਾਢਾ ਬਣਾਈ ਗਿਆ,
ਹੂੰ ਇਹ ਲੋ ਬਾਈ ਇਹ ਕਿਹੜੇ ਟਾਈਮ 'ਚ ਇਹ ਉਰੇ ਆ ਕੇ ਮੈਂ ਕਹਿੰਦਾ ਮੋੜ ਪੈਂਦਾ ਇੱਕ ਉਹ ਹਨਾ, ਦੇਖ ਉੱਥੇ ਤੇ ਆਏ ਘੁੰਮ ਕੇ ਐਲ ਟਾਈਪ ਹੋ ਜਾਂਦੀ, ਇੱਥੇ ਤੇ ਸਿੱਧੀ ਹੁੰਦੀ ਫਿਰ।
ਮੋੜ ਪੈਂਦਾ ਏ।
ਲੈ ਵੀ ਸੂਰਜ ਦੇਵਤਾ ਰੋਜ਼ ਦਰਸ਼ਨ ਦੇ ਕਰ, ਤੇਰੀ ਸਾਨੂੰ ਬਹੁਤ ਲੋੜ ਹੈ, ਕਈ ਚੀਜ਼ਾਂ ਨੂੰ ਲੋੜ ਹੈ। ਇਹਨੂੰ ਠੰਡ ਲੱਗ ਗਈ ਦੀ ਆਪਾਂ ਨੂੰ ਇੱਕ ਵਾਰ ਉੱਥੇ ਜਾ ਕੇ ਧੁੱਪ ਨੇ ਲੋਟ ਕਰੇ ਆ।
ਧੁੱਪ ਨੇ ਲੋਟ ਕਰੇ ਯਾਰ।
ਦਰਸ਼ਨ ਵਧੀਆ ਹੋ ਗਏ,
ਨਾਰੀਅਲ ਨੂਰੀਅਲ ਦੇਖਦਾ ਨਹੀਂ ਕੋਈ ਹੋਰ।
ਦਰਸ਼ਨ ਵਧੀਆ ਹੋ ਗਏ।
ਦਰਸ਼ਨ ਵਧੀਆ ਹੋ ਗਏ। ਉਹ ਦੇਖੋ, ਉਹ ਜਾਂਦਾ ਨਾਰੀਅਲ ਦਿਖਦਾ।
ਹੂੰ ਹੋ ਗਿਆ ਦਿਖਦਾ ਮੈਨੂੰ ਦਰਸ਼ਨ ਬਾਈ ਵਧੀਆ ਹੋ ਗਏ, ਟਾਈਮ ਨਹੀਂ ਲੱਗਿਆ।
ਕਿਉਂਕਿ ਭੀੜ ਘੱਟੇ ਤੀ।
ਠੀਕ ਹੈ ਦੀ ਵੀ।
ਬਾਕੀ ਲੰਗਰ ਛਕ ਕੇ ਫਿਰ ਅਸੀਂ ਘੁੰਮਦੇ ਘਮਾਉਂਦੇ ਮੁੜ ਆਏ। ਟਾਈਮ ਤਾਂ ਲੱਗ ਜਾਂਦਾ, ਅੱਧੀ ਦਿਹਾੜੀ ਦਿਹਾੜੀ ਲੱਗ ਜਾਂਦੀ ਨਾ।
ਕਿੰਨਾ ਟਾਈਮ ਹੋ ਗਿਆ?
ਪੰਜ ਵੱਜ ਗਏ।
ਪੰਜ ਵੱਜ ਗਏ, ਬਾਰਾਂ ਵਜੇ ਗਏ ਤੇ ਪੰਜ ਘੰਟੇ ਲੱਗ ਗਏ ਆਪਾਂ ਨੂੰ, ਸਾਢੇ ਗਿਆਰਾਂ।
ਪੰਜ ਘੰਟੇ ਲਾ ਹਾਂ ਭਾਈ, ਅਸੀਂ ਚਾਲੀ ਕੁ ਦੀ ਸਪੀਡ 'ਤੇ ਗਏ ਆ, ਇੰਨੀ ਕੁ ਚਾਹੀਦੀ ਹੈ ਕਿਉਂਕਿ ਬਾਈ ਮੋਟਰਸਾਈਕਲ 'ਤੇ ਇੰਨਾ ਕਿ ਭਜਾ ਹੁੰਦਾ, ਜ਼ਿਆਦਾ ਨਹੀਂ ਭਜਾ ਹੁੰਦਾ।
ਚੱਲ ਇੰਨੀ ਕੁ ਚਾਹੀਦੀ।
ਉਹ ਹੋ ਗਿਆ ਨਾਰੀਅਲ ਜਿਹੜਾ ਮੁੰਡਾ ਕਹਿੰਦਾ ਤਾ ਬਾਈ, ਇਹ ਕਿੱਥੇ ਗਿਆ?
ਲੰਘ ਗਿਆ ਉਹ ਤਾਂ ਗਾਹਾਂ, ਉਹ ਕਿੱਥੇ ਮਿਲਣਾ ਹੁਣ ਤਾਂ ਸਾਨੂੰ ਤੈਰਨਾ ਵੀ ਨਹੀਂ ਆਉਂਦਾ ਵੀ ਫੜ ਲਈਏ।
ਲੰਘ ਗਿਆ, ਦੂਰ ਲੰਘ ਗਿਆ, ਲੰਘ ਗਿਆ, ਦੂਰ ਲੰਘ ਗਿਆ। ਨਾ ਉਹ ਭਰਾਵਾ ਠੰਡ ਹੈ, ਘਰ ਨੂੰ ਜਾਣ ਚ ਭਲਾਈ ਹੈ। ਚੱਲ ਬਾਈ ਮੁੰਡਿਆ ਚੱਲੀਏ, ਠੰਡ ਬਹੁਤ ਆ ਬਾਈ, ਬਹੁਤ ਦਰਖਤ ਹੈ ਬਾਈ। ਇਹ ਦੇਖ ਲਓ ਕਿੱਕਰਾਂ ਕੁੱਕਰਾਂ ਇਹੋ ਜਿਹੀਆਂ ਬਹੁਤ ਹੜੀਆਂ, ਇਹਦੇ ਨਾਲ ਦੀਆਂ ਬਹੁਤ ਹੜੀਆਂ ਬਾਈ।
ਇਹਦੇ ਨਾਲ ਵੀ ਤਾਂ ਪਤਾ ਨਹੀਂ।
ਲਾਗ ਪਾਸ ਜਿੰਨੀਆਂ ਵੀ ਹੈਗੇ ਤੇ ਵੱਢ ਲੈ ਗਿਆ। ਇਹ ਤਾਂ ਬਾਈ ਪਾਣੀ ਘਟ ਗਿਆ ਪਿੱਛੇ, ਜੇ ਨਾ ਘਟਦਾ ਤਾਂ ਆਹ ਵੀ ਦਰਖਤ ਬਹੁਤ ਚੱਕਣੇ ਤੇ ਲਾਗ ਪਾਸ ਵਾਲੇ, ਜਿੱਕਣਾ ਮੋੜ ਆ ਵਾਢਾ ਲੱਗਦਾ ਹੀ ਜਾਣਾ ਤਾਂ। ਇੱਕਣਾ ਵਿਚਾਰੇ ਪਏ ਆ ਜਿਹੜੇ ਨਾਲੇ ਲੰਘ ਹੜਕ। ਨਿੰਮਾਂ ਬਹੁਤ ਆਈਆਂ ਨਾ
ਬਹੁਤ ਆਇਆ ਨਦੀ ਵਾਲੀਆਂ ਬਹੁਤ ਆਈਆਂ।
ਨਦੀ ਵਾਲੇ ਨਿੰਮਾਂ ਬਾਈ ਬਹੁਤ, ਤਕਰੀਬਨ ਘੱਟੋ ਘੱਟ ਹਜ਼ਾਰਾਂ ਚ ਨਿੰਮਾਂ ਅੜੀਆਂ ਬਾਈ, ਸਾਰੀਆਂ ਵਿੱਚ ਨੂੰ ਹੋ ਕੇ ਲੰਘਿਆ। ਡਾਟ ਡਾਟ ਵੀ ਭਰ ਕੇ ਤੇ ਰੇਤੇ ਗੱਲ।
ਯਾਰ ਉਹ ਤਾਂ ਹੁਣ ਸਾਫ਼ ਹੋ ਗਏ।
ਹਾਂ ਹੁਣ ਤਾਂ ਹੋ ਗਿਆ, ਹੁਣ ਤਾਂ ਪਾਣੀ ਨੇ ਕਰਤੇ। ਪਹਿਲਾਂ ਪਹਿਲਾਂ ਜਮਾਂ ਹੀ ਬੰਦ ਹੋਣ ਵਾਲਾ ਕੰਮ ਤਾਂ ਦਸ ਪੰਦਰਾਂ ਫੁੱਟ ਦਾ ਫਰਕ ਤਾਂ ਦੇਖ ਲੈ। ਚੱਲ ਬਈ ਸਿੰਧੂਆ ਚੱਕ।
ਉਹ ਦੇਖ, ਦੇਖਦਾ ਤੇਰੇ ਹਿੱਸੇ ਦਾ ਨਾਰੀਅਲ ਪਿਆ ਚੱਕ।
ਹਾਂ ਕਿਆ ਚੀਜ਼ ਹੈ? ਹਾਂ ਨਾਰੀਅਲ ਕੋਈ ਛੱਡ ਕੇ ਗਿਆ ਪਿਆ। ਇਹਨੂੰ ਪੇਟੀ ਛੱਡ ਕੇ ਆਈ ਵੀ ਆ, ਫਾਈਬਰ ਹੈ ਨਾ।
ਫਾਈਬਰ ਆ।
ਆ ਕੋਈ ਨਾਰੀਅਲ ਛੱਡ ਗਿਆ ਖਾ ਕੇ। ਚੱਲ ਬਾਈ ਜਿਹਦੀ ਕਿਸਮਤ ਵਾਂਗ ਖਾ ਗਿਆ। ਫਾਈਬਰ ਹੜ ਕੇ ਆਈ ਬਾਈ ਕਿਸੇ ਦਾ ਗੇਟ ਗੂਟ।
ਨਾਰੀਅਲ ਪਾਣੀ ਵੀ ਪਿਆ ਓਏ।
ਹਾਂ ਨਾਰੀਅਲ ਪਾਣੀ ਵੀ ਪਿਆ। ਹੂੰ
ਉਹ ਗਿਆ ਪਿਆ ਪੇਠਾ।
ਪੇਠਾ ਵੀ ਹੜ ਕੇ ਆਇਆ ਪਿਆ। ਮੈਂ ਕਹਿੰਦਾ ਟੂਰ ਕੱਢੇ ਇਹ ਤੈਨੂੰ ਹੜ ਕੇ, ਪੇਠਾ ਆਇਆ ਪਿਆ ਹੜ ਕੇ ਵੀ।
ਪੇਠਾ ਹੈ,
ਹੂੰ ਪੇਠਾ ਹੀ ਹੈ ਤਾਜ਼ਾ।
ਪੇਠਾ ਹੈ।
ਲਓ ਜੀ ਬਾਈ, ਗੁਰੂ ਘਰ ਮੱਥਾ ਟੇਕਣ ਆਏ ਆ ਸ਼੍ਰੀ ਫਤਿਹਗੜ੍ਹ ਸਾਹਿਬ।